ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਰਾਜਮਾ ਦੀ ਸਬਜ਼ੀ। ਕਮੈਂਟਾਂ ਦੇ ਵਿੱਚ ਕਿਸੇ ਭੈਣ ਨੇ ਆਖਿਆ ਸੀਗਾ ਵੀ ਤੁਸੀਂ ਰਾਜਮਾ ਦੀ ਸਬਜ਼ੀ ਬਣਾ ਕੇ ਦਿਖਾਓ, ਤੇ ਫਿਰ ਅੱਜ ਆਪਾਂ ਰਾਜਮਾ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ, ਕਿਹੜੇ ਕਿਹੜੇ ਆਪਾਂ ਮਸਾਲੇ ਪਾਉਣੇ ਆ, ਕਿਸ ਤਰ੍ਹਾਂ ਆਪਾਂ ਰਾਜਮਾ ਦੀ ਸਬਜ਼ੀ ਬਣਾਉਣੀ ਆ। ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਰਾਜਮਾ ਲੈਤੇ ਤੇ ਰਾਜਮਾ ਆਪਾਂ ਵੱਡੇ ਨਹੀਂ ਲੈਤੇ ਗੇ ਤੇ ਰਾਜਮਾ ਆਪਾਂ ਛੋਟੇ ਲੈਤੇ ਹੈਗੇ ਆ। ਇਹਨਾਂ ਨੂੰ ਆਪਾਂ ਤਿੰਨ ਚਾਰ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ ਤੇ ਭਿਉਣ ਤੋਂ ਬਾਅਦ ਥੋੜ੍ਹੇ ਜਿਹੇ ਇਹ ਨਰਮ ਹੋ ਗਏ ਆ। ਹਾਂਜੀ, ਹੁਣ ਰਾਜਮਾ ਨੂੰ ਕੁੱਕਰ ਦੇ ਵਿੱਚ ਆਪਾਂ ਪਾ ਦਾਂਗੇ। ਇੱਕ ਕੱਪ ਆਪਾਂ ਪਾਣੀ ਦਾ ਪਾ ਦਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਕੁੱਕਰ ਦਾ ਢੱਕਣ ਲਾ ਦਾਂਗੇ। ਹੁਣ ਆਪਾਂ ਸੀਟੀ ਲਾ ਦਾਂਗੇ ਤੇ ਤਿੰਨ ਕੁ ਸੀਟੀਆਂ ਆਪਾਂ ਦਵਾਵਾਂਗੇ। ਕੁੱਕਰ ਆਪਾਂ ਗੈਸ ਦੇ ਉੱਪਰ ਰੱਖਤਾ ਗਾ ਤੇ ਮੀਡੀਅਮ ਆਪਾਂ ਗੈਸ ਕਰ ਦਾਂਗੇ। ਹਾਂਜੀ, ਜਦੋਂ ਤੱਕ ਆਪਣੇ ਰਾਜਮਾ ਨੂੰ ਸੇਕ ਲੱਗਦਾ ਤੇ ਉਦੋਂ ਤੱਕ ਆਪਾਂ ਪਿਆਜ਼ ਦਾ ਪੇਸਟ ਬਣਾ ਕੇ ਤਿਆਰ ਕਰ ਲੈਣੇ। ਤੇ ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ ਤੇ ਹੁਣ ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਹੁਣ ਪਿਆਜ਼ ਨੂੰ ਪਾ ਦਾਂਗੇ। ਤੇ ਇੱਕ ਆਪਾਂ ਲਈ ਹੈ ਹਰੀ ਮਿਰਚ, ਦੋ ਪਿਆਜ਼ ਲਏ ਆਪਾਂ। ਹਾਂਜੀ, ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲੈਤਾ ਗਾ ਤੇ ਥੋੜ੍ਹਾ ਜਿਹਾ ਆਪਾਂ ਲਿੱਤਾ ਲਸਣ। ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਜੇ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਇੱਕ ਕੌਲੀ ਦੇ ਵਿੱਚ ਆਪਾਂ ਹੁਣ ਪੇਸਟ ਨੂੰ ਕੱਢ ਲਾਂਗੇ। ਆਪਾਂ ਪੇਸਟ ਸਾਰਾ ਕੱਢ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਮਸਾਲਾ ਤਿਆਰ ਕਰਾਂਗੇ। ਸਾਬਤ ਲੈ ਲਿਆ ਆਪਾਂ ਧਨੀਆ ਇੱਕ ਚਮਚ ਤੇ ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਚਾਰ ਪੰਜ ਹੈਗੀਆਂ ਸਾਬਤ ਕਾਲੀਆਂ ਮਿਰਚਾਂ। ਹੁਣ ਆਪਾਂ ਜੱਗ ਦੇ ਵਿੱਚ ਪਾ ਦਾਂਗੇ। ਇੱਕ ਚਮਚ ਹੈਗਾ ਸਾਬਤ ਜੀਰਾ, ਦੋ ਹੈਗੀਆਂ ਲਾਲ ਮਿਰਚਾਂ ਸਾਬਤ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ। ਹੁਣ ਆਪਾਂ ਇਹਨੂੰ ਪੀਸ ਲਾਂਗੇ। ਹਾਂਜੀ, ਕੁੱਕਰ ਨੂੰ ਆਪਾਂ ਥੱਲੇ ਲਾ ਲਿਆ ਗੈਸ ਦੇ ਉੱਪਰੋਂ ਤੇ ਹੁਣ ਆਪਾਂ ਤਿੰਨ ਸੀਟੀਆਂ ਵੀ ਦਵਾਤੀਆਂ ਗਾ ਤੇ ਹੁਣ ਆਪਾਂ ਇਹਦਾ ਢੱਕਣ ਖੋਲ ਦਾਂਗੇ। ਤੇ ਹੁਣ ਥੋੜ੍ਹਾ ਜਿਹਾ ਆਪਾਂ ਦੇਖ ਲੈਂਦੇ ਹਾਂ ਵੀ ਰਾਜਮਾ ਆਪਣੇ ਨਰਮ ਹੋ ਗਏ ਆ।
ਤੁਸੀਂ ਦੇਖ ਸਕਦੇ ਆ, ਤਿੰਨ ਸੀਟੀਆਂ ਆਪਾਂ ਦਵਾਈਆਂ ਤੇ ਰਾਜਮਾ ਨਰਮ ਹੋ ਗਏ, ਕਿਉਂਕਿ ਆਪਾਂ ਤਿੰਨ ਚਾਰ ਘੰਟੇ ਪਹਿਲਾਂ ਹੀ ਇਹਨਾਂ ਨੂੰ ਭਿਉਂ ਕੇ ਰੱਖਿਆ ਸੀਗਾ ਤੇ ਤਿੰਨ ਸੀਟੀਆਂ ਆਪਾਂ ਹੁਣ ਕੁੱਕਰ ਦੇ ਵਿੱਚ ਦਵਾ ਤੀਆਂ ਤੇ ਬਿਲਕੁਲ ਇਹ ਨਰਮ ਹੋ ਗਿਆ। ਤੇ ਪਾਣੀ ਜਿਹੜਾ ਆਪਾਂ ਪਾਇਆ ਸੀਗਾ, ਇਹ ਸਾਫ਼ ਪਾਣੀ ਆ, ਆਪਾਂ ਇਹ ਗ੍ਰੇਵੀ ਦੇ ਵਿੱਚ ਪਾਣੀ ਵਰਤਾਂਗੇ। ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਇਹਨਾਂ ਨੂੰ। ਸਬਜ਼ੀ ਬਣਾਉਣ ਵਾਸਤੇ ਗੈਸ ਦੇ ਉੱਪਰ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਗਰਮ ਹੋ ਗਿਆ, ਇੱਕ ਪਾ ਦਾਂਗੇ ਆਪਾਂ ਤੇਜ ਪੱਤਾ, ਇੱਕ ਆਪਾਂ ਪਾ ਦਾਂਗੇ ਵੱਡੀ ਇਲਾਇਚੀ, ਇੱਕ ਟੁਕੜਾ ਪਾ ਦਾਂਗੇ ਦਾਲਚੀਨੀ ਦਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਾਂਗੇ। ਹੁਣ ਆਪਾਂ ਜਿਹੜਾ ਮਸਾਲਾ ਪੀਸਿਆ ਸੀਗਾ, ਉਹ ਐਡ ਕਰ ਦਾਂਗੇ। ਤੇ ਥੋੜਾ ਚਿਰ ਆਪਾਂ ਹੁਣ ਮਸਾਲਿਆਂ ਨੂੰ ਵੀ ਭੁੰਨ ਲਾਂਗੇ। ਆਪਾਂ ਪਾ ਦਾਂਗੇ ਪਿਆਜ਼ ਦਾ ਪੇਸਟ ਤੇ ਪਿਆਜ਼ ਦੇ ਪੇਸਟ ਨੂੰ ਵੀ ਆਪਾਂ ਤਿੰਨ ਕੁ ਮਿੰਟ ਵਾਸਤੇ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਭੁੰਨ ਲਿਆ ਗਾ ਤੇ ਦੋ ਟਮਾਟਰਾਂ ਦਾ ਪੇਸਟ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀ, ਇਹ ਆਪਾਂ ਐਡ ਕਰ ਦਾਂਗੇ। ਤੇ ਹੁਣ ਆਪਾਂ ਨਾਲ ਹੀ ਮਸਾਲੇ ਐਡ ਕਰਾਂਗੇ। ਇਹਨਾਂ ਦੇ ਵਿੱਚ ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਆਪਾਂ ਲੈਤਾ ਹੈਗਾ ਲਾਲ ਮਿਰਚ ਪਾਊਡਰ। ਹੁਣ ਆਪਾਂ ਇਹਨਾਂ ਨੂੰ ਵੀ ਐਡ ਕਰ ਦਾਂਗੇ। ਮਸਾਲਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਮਸਾਲਿਆਂ ਨੂੰ ਵੀ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਤਿੰਨ ਚਾਰ ਚਮਚ ਪਾ ਦਾਂਗੇ ਦਹੀਂ ਦੇ। ਦਹੀਂ ਆਪਾਂ ਫਰੈਸ਼ ਲੈਤੀ ਆ। ਚਾਰ ਚਮਚ ਆਪਾਂ ਦਹੀਂ ਦੇ ਪਾਤੇ। ਬਿਨਾਂ ਦਹੀਂ ਤੋਂ ਵੀ ਤੁਸੀਂ ਇਸ ਸਬਜ਼ੀ ਨੂੰ ਬਣਾ ਸਕਦੇ ਹੋ, ਪਰ ਦਹੀਂ ਪਾ ਕੇ ਥੋੜਾ ਜ਼ਿਆਦਾ ਟੇਸਟ ਵੱਧ ਜਾਂਦਾ ਸਬਜ਼ੀ ਦਾ। ਹਾਂਜੀ, ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਰਾਜਮਾ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਹਾਂਜੀ, ਰਾਜਮਾ ਆਪਾਂ ਚੰਗੀ ਤਰ੍ਹਾਂ ਹੁਣ ਗ੍ਰੇਵੀ ਦੇ ਵਿੱਚ ਮਿਕਸ ਕਰਤੇ ਤੇ ਆਪਾਂ ਹੋਰ ਪਾਣੀ ਨਹੀਂ ਪਾਇਆਗਾ। ਜਿਹੜਾ ਪਾਣੀ ਰਾਜਮਾ ਦੇ ਵਿੱਚ ਸੀਗਾ ਪਹਿਲਾਂ ਹੀ ਆਪਾਂ ਪਾਇਆ, ਬਸ ਉਸੇ ਪਾਣੀ ਦੇ ਵਿੱਚ ਹੀ ਆਪਾਂ ਸਾਰਾ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ। ਤੇ ਹੁਣ ਆਪਾਂ ਇੱਕ ਚਮਚ ਪਾ ਦਾਂਗੇ ਗਰਮ ਮਸਾਲਾ, ਥੋੜੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਜੇ ਤੁਹਾਡੇ ਕੋਲੇ ਹਰਾ ਧਨੀਆ ਤਾਂ ਤੂੰ ਵੀ ਤੁਸੀਂ ਉਹ ਵੀ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ ਜਿਹਾ। ਪੰਜ ਕੁ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਹਾਂ ਸਬਜ਼ੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਤਿਆਰ ਆ ਤੇ ਗ੍ਰੇਵੀ ਵੀ ਆਪਾਂ ਇੰਨੀ ਰੱਖਣੀ, ਜਦੋਂ ਥੋੜੀ ਠੰਡੀ ਹੋ ਗਈ ਸਬਜ਼ੀ ਤੇ ਇਹ ਥੋੜੀ ਸੰਘਣੀ ਵੀ ਬਣ ਜੂਗੀ ਹੋਰ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ।
ਘਰ ਵਿੱਚ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਰਾਜਮਾ ਦੀ ਸਬਜ਼ੀ। ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਚੌਲਾਂ ਦੇ ਨਾਲ ਖਾਇਓ, ਸਬਜ਼ੀ ਬੜੀ ਹੀ ਟੇਸਟੀ ਲੱਗਦੀ ਹੈ। ਇਹ ਹੁਣ ਆਪਾਂ ਸਰਵ ਕਰਾਂਗੇ ਪਲੇਟ ਦੇ ਵਿੱਚ ਸਬਜ਼ੀ ਨੂੰ। ਹਾਂਜੀ, ਰਾਜਮਾ ਦੀ ਸਬਜ਼ੀ ਦੇ ਨਾਲ ਤੇ ਚਾਵਲ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਏ ਸੀਗੇ, ਤੇ ਜੇਕਰ ਤੁਸੀਂ ਚੌਲਾਂ ਦੀ ਵੀਡੀਓ ਵੇਖਣਾ ਚਾਹੁੰਦੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਆ। ਤੇ ਹੁਣ ਆਪਾਂ ਪਲੇਟ ਦੇ ਵਿੱਚ ਨਾਲ ਸਬਜ਼ੀ ਵੀ ਐਡ ਕਰਾਂਗੇ। ਤੁਸੀਂ ਰੋਟੀ ਦੇ ਨਾਲ ਵੀ ਸਬਜ਼ੀ ਨੂੰ ਖਾ ਸਕਦੇ ਆ, ਇਸ ਤਰ੍ਹਾਂ ਤੁਸੀਂ ਚੌਲਾਂ ਦੇ ਨਾਲ ਵੀ ਖਾ ਸਕਦੇ ਆ। ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੇ ਆ। ਹਾਂਜੀ, ਚੌਲਾਂ ਦੇ ਨਾਲ ਰੱਖ ਦਿੰਨੇ ਆ ਆਪਾਂ ਪਿਆਜ਼, ਤੇ ਪਿਆਜ਼ ਨੂੰ ਆਪਾਂ ਗੋਲ ਗੋਲ ਕੱਟਿਆ ਹੋਇਆ। ਦੇਖਣ 'ਚ ਵੀ ਵਧੀਆ ਲੱਗਦੇ ਆ ਤੇ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੇ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।